ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਉਮਰ 50 ਸਾਲ ਹੈ ਜਾਂ 60 ਸਾਲ ਹੈ, ਮਤਲਬ ਤੁਸੀਂ ਸੀਨੀਅਰ ਵੱਲ ਵਧਣ ਲੱਗ ਗਏ ਹੋ, ਤਾਂ ਆਪਣਾ ਪਿਸ਼ਾਬ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਪੈਲਵਿਕ ਫਲੋਰ ਮਸਲਸ ਵੀਕ ਹੋ ਜਾਂਦੇ ਨੇ। ਇਹਨਾਂ ਨੂੰ ਐਕਟੀਵੇਟ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਹੱਸਦੇ ਸਮੇਂ, ਕਈ ਵਾਰੀ ਆਪਾਂ ਖੰਘ ਕਰਦੇ ਸਮੇਂ ਪਿਸ਼ਾਬ ਲੀਕ ਹੋ ਜਾਂਦਾ ਹੈ, ਸਪੈਸ਼ਲੀ ਔਰਤਾਂ ਦੇ ਵਿੱਚ। ਚਾਹੇ ਵੀਡੀਓ ਮਰਦ ਦੇਖ ਰਹੇ ਨੇ, ਚਾਹੇ ਵੀਡੀਓ ਔਰਤਾਂ ਦੇਖ ਰਹੀਆਂ ਨੇ, ਤੁਹਾਡੇ ਸਾਰਿਆਂ ਲਈ ਇਹ ਆਸਾਨ ਕਸਰਤਾਂ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਜਿਹੜਾ ਤੁਹਾਡਾ ਪਿਸ਼ਾਬ ਲੀਕ ਹੁੰਦਾ ਹੈ ਉਹ ਬਹੁਤ ਜਲਦੀ ਠੀਕ ਹੋ ਜਾਏਗਾ। ਜ਼ਿਆਦਾਤਰ ਕੀ ਦੇਖਿਆ ਹੈ, ਬਹੁਤ ਲੋਕ ਇਸ ਗੱਲ ਨੂੰ ਕਿਸੇ ਨਾਲ ਸਾਂਝੀ ਨਹੀਂ ਕਰਦੇ, ਪਿਸ਼ਾਬ ਲੀਕ ਬਾਰੇ ਉਹ ਦੱਸਣ ਤੋਂ ਸੰਗਦੇ ਨੇ, ਕਿਉਂਕਿ ਜਦੋਂ ਆਪਾਂ ਇਹ ਗੱਲ ਕਿਸੇ ਨਾਲ ਸਾਂਝੀ ਨਹੀਂ ਕਰਦੇ, ਆਪਣਾ ਜੋ ਮਾਨਸਿਕ ਤਣਾਅ ਹੈ, ਜੋ ਡਿਪਰੈਸ਼ਨ ਹੈ, ਉਹ ਵੱਧਦਾ ਜਾਂਦਾ ਹੈ ਔਰ ਆਪਾਂ ਨੂੰ ਜਿਹੜੀ ਯੂਰਿਨ ਲੀਕੇਜ ਦੀ ਪ੍ਰੋਬਲਮ ਹੈ, ਜਿਹੜਾ ਯੂਰੀਨਰੀ ਇਨਕੰਟੀਨੈਂਸ ਹੈ ਜਾਂ ਯੂਰਿਨ ਲੀਕੇਜ ਹੈ, ਉਹ ਵੱਧਦਾ ਜਾਂਦਾ ਹੈ ਔਰ ਇੱਕ ਨਾ ਇੱਕ ਦਿਨ ਫਿਰ ਆਪਾਂ ਨੂੰ ਡਾਇਪਰ ਲਾਉਣਾ ਪੈਂਦਾ ਹੈ। ਸੋ ਅਗਰ ਤੁਸੀਂ ਇਸ ਸਮੱਸਿਆ ਨਾਲ ਲੜ ਰਹੇ ਹੋ ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, Dr.Gursher Singh ਔਰ ਡਾਕਟਰ ਵਿਭਾ ਸਰਾਂ। ਸਾਨੂੰ ਇੱਥੇ ਜ਼ਰੂਰ ਫੋਲੋ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਔਰ ਅਗਰ ਤੁਸੀਂ Dr.Gursher Vlogs YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਸਮੇਂ ਨੂੰ ਨਾ ਬਰਬਾਦ ਕਰੀਏ, ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਅਗਰ ਤਾਂ ਤੁਹਾਡੇ ਗੋਡਿਆਂ 'ਚ ਦਰਦ ਹੈ ਤਾਂ ਤੁਸੀਂ ਇਹ ਲੱਤਾਂ ਘੱਟ ਖੋਲ੍ਹ ਲੈਣੀਆਂ ਨੇ ਇੱਦਾਂ ਕਰਕੇ, ਕਿਉਂਕਿ ਅਗਰ ਗੋਡਿਆਂ 'ਚ ਦਰਦ ਹੋਏਗਾ ਤਾਂ ਲੱਤਾਂ ਇੱਦਾਂ ਨਹੀਂ ਮੁੜਨਗੀਆਂ। ਸੋ ਤੁਸੀਂ ਇੱਥੇ ਤੱਕ ਪੈਰ ਰੱਖਣੇ ਆ ਔਰ ਇੱਦਾਂ ਤੁਸੀਂ ਪੈਰ ਹਿਲਾਉਣੇ ਸ਼ੁਰੂ ਕਰਨੇ ਆ ਇੱਦਾਂ, ਔਰ ਇਸ ਨੂੰ ਤੁਸੀਂ ਪੂਰਾ ਗਿਣ ਕੇ ਘੱਟੋ ਘੱਟ ਨਹੀਂ ਤਾਂ 20 ਵਾਰ ਕਰੋ ਔਰ ਇਸ ਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰੋ ਇਹ ਕਸਰਤ। ਜਿਵੇਂ ਇੱਦਾਂ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ, ਇੱਦਾਂ ਆਪਾਂ ਪੈਰ ਫੜ ਲਏ ਔਰ ਸਾਹਮਣੇ ਦੇਖ ਰਹੇ ਹਾਂ ਇੱਦਾਂ 1 2 3 4 5 6 7 8 9 10 11 12 13 14 15 16 17 18 19 20, then ਰਿਲੈਕਸ। ਅਗਰ ਤੁਹਾਡੇ ਗੋਡੇ ਠੀਕ ਹੈ ਤਾਂ ਇਸ ਨੂੰ ਤੁਸੀਂ ਕੋਲੇ ਕਰਕੇ ਇਦਾਂ ਬਟਰਫਲਾਈ ਕਰ ਸਕਦੇ ਹੋ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਸ ਦੇ ਇੱਕ ਵਾਰੀ ਜਦੋਂ ਤੁਸੀਂ ਕਸਰਤ ਕਰੋਗੇ, ਇਸ ਦੇ 3 ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਪਹਿਲੀ ਕਸਰਤ ਸਿਟਿੰਗ ਦੇ ਵਿੱਚ ਬਟਰਫਲਾਈ ਐਕਸਰਸਾਈਜ਼। ਇਸ ਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨਾ ਔਰ ਤਿੰਨ ਤਿੰਨ ਸੈੱਟ ਲਾਉਣੇ ਆ। ਇਹ ਕਸਰਤ ਕਰਨ ਨਾਲ ਤੁਹਾਡੇ ਜਿਹੜੇ ਪੈਲਵਿਕ ਫਲੋਰ ਦੇ ਮਸਲਸ ਨੇ ਉਹ ਐਕਟੀਵੇਟ ਰਹਿਣਗੇ ਔਰ ਤੁਹਾਨੂੰ ਪਹਿਲੇ ਦਿਨ ਹੀ ਪਤਾ ਲੱਗਣ ਲੱਗ ਜਾਏਗਾ ਵੀ ਹਾਂ, ਇੱਥੇ ਕੋਈ ਹਲਚਲ ਹੋਣੀ ਸ਼ੁਰੂ ਹੋ ਗਈ ਹੈ। ਪਹਿਲੀ ਕਸਰਤ ਥੱਲੇ ਬੈਠ ਕੇ ਵੀ ਕਰ ਸਕਦੇ ਹੋ, ਬੈੱਡ ਤੇ ਬੈਠ ਕੇ ਵੀ ਕਰ ਸਕਦੇ ਹੋ। ਇਸ ਨੂੰ ਤੁਸੀਂ ਰੋਜ਼ਾਨਾ ਕਰਨਾ ਹੈ। ਜਿਹੜੀ ਦੂਜੀ ਕਸਰਤ ਹੈ, ਇਸ ਦੇ ਲਈ ਆਪਾਂ ਕੀ ਕਰਾਂਗੇ? ਆਪਾਂ ਨੂੰ ਚਾਹੀਦਾ ਹੈ ਇੱਕ ਬੈਂਡ ਚਾਹੀਦਾ ਹੈ ਔਰ ਇਹ ਬੈਂਡ ਹੈ ਜਿਹੜਾ, ਇਸ ਨੂੰ ਆਪਾਂ ਦੋਨਾਂ ਲੱਤਾਂ ਦੇ ਵਿੱਚ ਇਦਾਂ ਪਾ ਲੈਣਾ ਹੈ ਔਰ ਸਿਟਿੰਗ ਦੇ ਵਿੱਚ ਦੋਨੇ ਜਿਹੜੀਆਂ ਲੱਤਾਂ ਨੇ ਉਹ ਖੋਲ੍ਹਣ ਦੀ ਕੋਸ਼ਿਸ਼ ਕਰਨੀ ਔਰ ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਖੋਲ ਦਾਂਗੇ। 1, 2, 3, 4, 5, 6, 7, 8, 9, 10। ਇਸ ਨੂੰ ਤੁਸੀਂ 10 ਵਾਰੀ ਕਰਨਾ ਔਰ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਜਦੋਂ ਦੇਖੋ ਤੁਸੀਂ ਇਹ ਬਿਲਕੁਲ ਢਿੱਲਾ ਵਾ ਬੈਂਡ ਔਰ ਇਹਨੂੰ ਖੋਲ ਦਾਂਗੇ ਤਾਂ ਇੱਥੇ ਜਿਹੜੇ ਅੰਦਰ ਵਾਲੇ ਮਸਲਸ ਨੇ ਇਹਨਾਂ ਦਾ ਜ਼ੋਰ ਲੱਗੇਗਾ ਔਰ ਜਿਹੜੇ ਯੂਰਿਨ ਲੀਕੇਜ ਦੀ ਸਮੱਸਿਆ ਹੈ ਉਹ ਹੱਲ ਹੋਣੀ ਸ਼ੁਰੂ ਹੋ ਜਾਏਗੀ। ਇਹ ਹੋਗੀ ਦੂਜੀ ਕਸਰਤ। ਤੀਜੀ ਕਸਰਤ ਕੀ ਕਰਨੀ ਹੈ? ਇਦਾਂ ਹੀ ਬੈਂਡ ਪਾਈ ਰੱਖਣਾ ਹੈ ਔਰ ਪੈ ਕੇ ਦੋਨੋਂ ਗੋਡੇ ਮੋੜ ਲੈਣੇ ਆ ਔਰ ਦੋਨੇ ਲੱਤਾਂ ਖੋਲ ਦੇਣੀਆਂ ਨੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਖੋਲ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਖੋਲ ਦਾਂਗੇ। 1, 2, 3, 4, 5, 6, 7, 8, 9, 10। Then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ ਔਰ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਤੁਸੀਂ ਇੱਕ ਬਾਲ ਲੈ ਲੈਣੀ ਹੈ ਔਰ ਸੇਮ ਉਸੇ ਤਰ੍ਹਾਂ ਬੈਠ ਕੇ ਦੋਨਾਂ ਗੋਡਿਆਂ ਦੇ ਵਿਚਾਲੇ ਔਰ ਇਸ ਨੂੰ ਤੁਸੀਂ ਇੱਦਾਂ ਇਹਨੂੰ ਅੰਦਰ ਨੂੰ ਬਾਲ ਸਕਵੀਜ਼ ਕਹਿੰਦੇ ਆ ਇਸ ਨੂੰ। ਆਪਾਂ ਇਸ ਨੂੰ ਇੱਦਾਂ ਘੁੱਟਾਂਗੇ। ਦੇਖੋ, ਇੱਦਾਂ ਘੁੱਟਤਾ, ਇੱਥੇ 10 ਸਕਿੰਟ ਰਹੇ ਆ। 1, 2, 3, 4, 5, 6, 7, 8, 9, 10। Then relax. ਫਿਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10। ਫਿਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10।
ਇਸ ਦੇ ਵੀ ਤੁਸੀਂ ਘੱਟੋ ਘੱਟ ਨਹੀਂ ਤਾਂ ਵੀ 10 ਸੈੱਟ ਲਾਓ ਔਰ ਇਹ ਵੀ ਕਸਰਤ ਸਵੇਰੇ, ਦੁਪਹਿਰੇ, ਸ਼ਾਮ ਕਰੋ। ਉਸ ਤੋਂ ਅਗਲੀ ਕਸਰਤ, ਸੇਮ ਜਿਹੜੀ ਬਾਲ ਹੈ, ਆਪਾਂ ਇਦਾਂ ਪੈ ਜਾਂਗੇ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਾਂਗੇ ਇਦਾਂ ਕਰਕੇ ਔਰ ਇਸ ਨੂੰ ਆਪਾਂ ਦੱਬਾਂਗੇ। ਦੋਨੋਂ ਸਾਈਡ ਤੋਂ ਆਪਾਂ ਜ਼ੋਰ ਲਾਵਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then ਫਿਰ ਘੁੱਟ ਦਾਂਗੇ। 1, 2, 3, 4, 5, 6, 7, 8, 9, 10। Then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਕੀ ਕਰਨਾ? ਦੋਨੋਂ ਪੈਰ ਜੋੜ ਲੈਣੇ ਆ ਔਰ ਪੈ ਕੇ ਆਪਾਂ ਬਟਰਫਲਾਈ ਕਰਨੀ ਹੈ ਇਦਾਂ, ਹਿਪ ਅਬਡਕਸ਼ਨ ਐਂਡ ਅਡਕਸ਼ਨ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax ਹੋ ਜਾਣਾ ਤੁਸੀਂ। ਆਪਾਂ ਇੱਕ ਸੈੱਟ ਲਾ ਕੇ ਦਿਖਾਇਆ, ਇਸ ਦੇ ਤੁਸੀਂ ਪੰਜ ਸੈੱਟ ਲਾਉਣੇ, ਸਵੇਰੇ, ਦੁਪਹਿਰੇ, ਸ਼ਾਮ ਕਰਨੇ। ਇਹ ਹੋਗੀ ਤੁਹਾਡੀ ਪੈ ਕੇ ਬਟਰਫਲਾਈ ਐਕਸਰਸਾਈਜ਼। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਤੁਸੀਂ ਕੀ ਕਰੋਗੇ? ਦੋਨੋਂ ਲੈਗਸ ਓਪਨ ਕਰ ਦੇਣੀਆਂ, ਪੈਰ ਦੇਖੋ, ਪੈਰਾਂ ਨਾਲ ਪੈਰ ਜੁੜ ਗਏ ਔਰ ਲੱਕ ਉੱਪਰ ਚੱਕ ਦੇਣਾ। ਇਸੇ ਤਰ੍ਹਾਂ ਕਰਕੇ ਇੱਥੇ ਹੋਲਡ ਕਰ ਰਹੇ ਹਾਂ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਜਿਹੜੀ ਲਾਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਸਿੰਪਲ ਬ੍ਰਿਜਿੰਗ ਕਰਾਂਗੇ। ਦੋਨੋਂ ਪੈਰ ਮੋੜ ਲੈਣੇ ਆ ਔਰ ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਉੱਪਰ ਚੱਕ ਦਾਂਗੇ, 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10। Then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰੋਗੇ ਔਰ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ ਬ੍ਰਿਜਿੰਗ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਜਦੋਂ ਵੀ ਪਿਸ਼ਾਬ ਆਏਗਾ, ਮੰਨ ਲਓ ਇੱਥੋਂ ਪਿਸ਼ਾਬ ਸ਼ੁਰੂ ਹੋ ਕੇ ਇੱਥੇ ਪਿਸ਼ਾਬ ਖਤਮ ਹੁੰਦਾ, ਜਿਹੜਾ ਸੈਂਟਰ ਵਾਲਾ ਮਿਡ ਸਟਰੀਮ ਯੂਰਿਨ ਆ ਉਸ ਨੂੰ ਹੋਲਡ ਕਰਨਾ 3 ਸੈਕਿੰਡਸ ਲਈ। ਮੰਨ ਲਓ ਪਿਸ਼ਾਬ ਕਰਨਾ ਸ਼ੁਰੂ ਕੀਤਾ ਔਰ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪਿਸ਼ਾਬ ਖਤਮ ਹੋਣ ਵਾਲਾ, ਵਿਚਾਲੇ ਜੇ ਉਸ ਨੂੰ ਰੋਕ ਲੈਣਾ, 3 ਸੈਕਿੰਡ ਹੋਲਡ, 1 2 3, ਫਿਰ ਪਿਸ਼ਾਬ ਕਰ ਦੇਣਾ। ਹੌਲੀ ਹੌਲੀ ਕਰਨ ਦੀ ਕੋਸ਼ਿਸ਼ ਕਰਿਓ, ਪਿਸ਼ਾਬ ਹੋਲਡ ਹੋਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਦੇ ਹੋ, ਜਿਹੜਾ ਤੁਹਾਡਾ ਯੂਰਿਨ ਲੀਕੇਜ ਹੈ, ਪਿਸ਼ਾਬ ਲੀਕ ਹੋ ਰਿਹਾ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਔਰ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਕਮੈਂਟ ਕਰਕੇ ਤੁਸੀਂ ਜਰੂਰ ਪੁੱਛ ਸਕਦੇ ਹੋ। ਸੋ ਮਿਲਾਂਗੇ ਜਲਦ ਜੀ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।